ਆਹ ਦੇਖ ਲਓ ਪ੍ਰਵਾਸੀਆਂ ਦੇ ਕੰਮ, ਫੇਰ ਕੁੱਟਿਆ ਪੰਜਾਬ ਦਾ ਸਿੱਖ ਨੌਜਵਾਨ, ਦਸਤਾਰ ਵੀ ਲਾਹ ਦਿੱਤੀ, ਕੇਸਾਂ ਦੀ ਵੀ ਕਰ ਦਿੱਤੀ ਬੇਅਦਬੀ। ਦਰਅਸਲ ਮਾਮਲਾ ਮੰਡੀ ਗੋਬਿੰਦਗੜ੍ਹ ਤੋਂ ਸਾਹਮਣੇ ਆਇਆ, ਜਿੱਥੇ ਕਿ ਸਕੂਲੀ ਵਿਦਿਆਰਥੀ ਨੂੰ ਕੁੱਟਿਆ ਗਿਆ। ਕਿਸ ਦੇ ਵੱਲੋਂ? ਪ੍ਰਵਾਸੀਆਂ ਦੇ ਵੱਲੋਂ। ਕਹਿੰਦਾ ਕਿ ਚਾਰ ਪੰਜ ਪ੍ਰਵਾਸੀ ਇਕੱਠੇ ਹੋ ਕੇ ਆਏ, ਪਹਿਲਾਂ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਪਰ ਅਸੀਂ ਭੱਜ ਜਾਂਦੇ ਸੀ। ਤਾਂ ਉਹ ਸਿੱਖ ਨੌਜਵਾਨ ਹਸਪਤਾਲ ਦੇ ਵਿੱਚ ਜੇਰੇ ਇਲਾਜ ਆ। ਦੂਜੇ ਪਾਸੇ ਉਹਨਾਂ ਬਦਮਾਸ਼ਾਂ ਦੇ ਉੱਤੇ, ਉਹਨਾਂ ਭਈਆਂ ਦੇ ਉੱਤੇ, ਉਹਨਾਂ ਪ੍ਰਵਾਸੀਆਂ ਦੇ ਉੱਤੇ ਹਲੇ ਤੱਕ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਸਿੱਖ ਜਥੇਬੰਦੀਆਂ ਦੇ ਵੱਲੋਂ ਮੰਗ ਕੀਤੀ ਆ ਕਿ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇ ਤਾਂ ਤਾਂ ਜੋ ਬਾਕੀ ਪ੍ਰਵਾਸੀਆਂ ਨੂੰ ਵੀ ਡਰ ਹੋ ਸਕੇ। ਤਾਂਹੀਓ ਨਾਅਰਾ ਦਿੱਤਾ ਜਾ ਰਿਹਾ ਕਿ ਭਈਏ ਭਜਾਓ ਪੰਜਾਬ ਬਚਾਓ। ਤਾਂ ਹੁਣ ਜਿਸ ਦਿਨ ਤੋਂ ਹੁਸ਼ਿਆਰਪੁਰ ਦੇ ਵਿੱਚ ਘਟਨਾ ਵਾਪਰੀ ਆ, ਉਸ ਦਿਨ ਤੋਂ ਬਾਅਦ ਪ੍ਰਵਾਸੀਆਂ ਦੇ ਖਿਲਾਫ ਜਦੋਂ ਮਤੇ ਪੈਣ ਲੱਗੇ, ਜਦੋਂ ਪ੍ਰਵਾਸੀਆਂ ਨੂੰ ਪੰਜਾਬ ਚੋਂ ਕੱਢਣਾ ਸ਼ੁਰੂ ਕਰ ਦਿੱਤਾ, ਐਕਸ਼ਨ ਲਿਆ ਗਿਆ ਪੰਜਾਬੀਆਂ ਦੇ ਵੱਲੋਂ, ਤਾਂ ਪੰਜਾਬੀਆਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਇਹਨਾਂ ਦੇ ਵੱਲੋਂ। ਇੱਕ ਅੱਧਾ ਨਹੀਂ, ਹਰ ਦਿਨ ਕਈ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਪ੍ਰਵਾਸੀ ਇਹਨਾਂ ਪੰਜਾਬੀਆਂ ਦੇ ਉੱਤੇ ਹਾਵੀ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਕ ਵਾਰ ਉਹ ਪੀੜਤ ਨੌਜਵਾਨ ਦੀ ਜ਼ੁਬਾਨੀ ਸੁਣਾਉਂਦੇ ਆ ਜਿਸ ਦੇ ਉੱਤੇ ਪ੍ਰਵਾਸੀਆਂ ਦੇ ਵੱਲੋਂ ਹਮਲਾ ਕਰ ਦਿੱਤਾ ਤੇ ਨਾਲ ਜੋ ਸਿੱਖ ਜਥੇਬੰਦੀਆਂ ਕਿਹੜੀ ਮੰਗ ਕਰ ਰਹੀਆਂ ਨੇ, ਪੂਰੀ ਗੱਲਬਾਤ ਸੁਣਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੰਡੀ ਗੋਬਿੰਦਗੜ੍ਹ ਦੇਖੋ, ਪ੍ਰਵਾਸੀਆਂ ਜਿਹੜੇ ਬੱਚੇ ਨੇ ਉਹਨਾਂ ਨੇ ਇੱਕ ਗੁਰਸਿੱਖ ਭਰਾ ਦੀ ਸਾਡੇ ਦੀ ਦਸਤਾਰ ਨੂੰ ਹੱਥ ਪਾਇਆ ਤੇ ਦਾਤ ਦੇ ਨਾਲ ਮਾਰਨ ਦੀ ਕੋਸ਼ਿਸ਼ ਕੀਤੀ। ਵੀਰ, ਕੀ ਹੋਇਆ ਸੀ? ਸਾਰੀ ਗੱਲ ਦੱਸੋ ਵੀ ਕੀ ਹੋਈ ਆ।
ਅੱਜ ਮੈਂ ਸਕੂਲ ਤੋਂ ਦੀ ਪੇਪਰ ਦੇ ਕੇ ਆ ਰਿਹਾ ਸੀਗਾ ਜੀ।
ਹੂੰ।
ਪੇਪਰ ਦੇ ਕੇ ਜਦ ਮੈਂ ਸਵਾ ਦਸ ਵਜੇ ਆਪਣੇ ਘਰ ਦੇ ਕੋਲ ਪਹੁੰਚਿਆ ਪੰਜ ਨੰਬਰ ਗਲੀ ਵਿੱਚ, ਉੱਥੇ ਤੇ ਚਾਰ ਮੁੰਡੇ ਸਪਲੈਂਡਰ ਬਾਈਕ ਤੇ ਦਾਤ ਨਾਲ, ਦਾਤ ਸਮੇਤ ਮੇਰੇ ਤੇ ਹਮਲਾ ਕਰਨ ਲਈ ਆਏ ਸੀਗੇ। ਉਹਨਾਂ ਨੇ ਮੇਰੇ ਦਾਤ ਮਾਰਨ ਦੀ ਕੋਸ਼ਿਸ਼ ਕੀਤੀ ਆ। ਜਿਹੜਾ ਉਹਦੇ ਨਾਲ ਇੱਕ ਹੋਰ ਮੁੰਡਾ ਸੀਗਾ, ਉਹਨੇ ਮੇਰੇ ਕੜੇ ਮਾਰੇ ਨੇ। ਇੱਥੇ ਵੀ ਦਾਤ ਮਾਰਨ ਦੀ ਕੋਸ਼ਿਸ਼ ਕੀਤੀ ਆ, ਸਿਰ 'ਤੇ ਕੜੇ ਮਾਰੇ ਨੇ ਅਤੇ ਅਮ,
ਸਿਰ ਦੇ ਵਿੱਚ ਸੱਟ ਲੱਗੀ ਹੈ ਬਈ?
ਹਾਂਜੀ, ਇੱਥੇ ਟੱਕ ਲੱਗੇ।
ਆਹ ਮੂੰਹ ਤੇ ਵੀ ਲੱਗੀ ਹੋਈ ਆ ਤੁਹਾਡੇ, ਆਹ ਇੱਥੇ ਵੀ ਲੱਗੀ ਹੋਈ ਆ, ਠੀਕ ਹੈ।
ਹਾਂਜੀ, ਇੱਥੇ ਬੁੱਲ ਤੇ। ਹਾਂਜੀ।
ਤੇ ਉਹ ਪਹਿਲਾਂ ਵੀ ਬਾਈ ਕਰਦੇ ਸੀ ਇਹ ਤੁਹਾਡੇ ਨਾਲ ਬਦਮਾਸ਼ੀ?
ਹਾਂਜੀ ਹਾਂਜੀ, ਪਹਿਲਾਂ ਵੀ ਇਹਨੇ ਇਹਨਾਂ ਨੇ ਮੇਰੇ ਕੁੱਟਣ ਦੀ ਕੋਸ਼ਿਸ਼ ਕੀਤੀ ਆ।
ਹੂੰ।
ਤੇ ਸਕੂਲ ਤੋਂ ਦੀ ਭੱਜ ਜਾਂਦੇ ਹੁੰਦੇ ਸੀ ਵਰਦੀ ਵਿੱਚ ਅਟੈਂਡੈਂਸ ਲਵਾ ਕੇ, ਬਦਮਾਸ਼ੀ ਵੀ ਕਰਦੇ ਹੁੰਦੇ ਸਕੂਲ ਵਿੱਚ।
ਹੂੰ। ਹੂੰ।
ਇਹ ਭੱਜ ਜਾਂਦੇ ਹੁੰਦੇ ਸੀਗੇ ਸਕੂਲ ਦੇ ਵਿੱਚ ਨੋਟਿਸ।
ਕੋਈ ਨਸ਼ਾ ਵਗੈਰਾ ਵੀ ਕਰਦੇ ਨੇ ਬਾਈ?
ਬਸ ਹਾਂਜੀ, ਨਸ਼ਾ ਵੀ ਕਰਦੇ ਆ ਜੀ।
ਠੀਕ ਹੈ, ਠੀਕ ਹੈ। ਦੇਖੋ ਵੀਰ ਜੀ, ਗੱਲ ਇਹ ਆ ਵੀ ਮੰਡੀ ਗੋਬਿੰਦਗੜ੍ਹ ਦਾ ਸਕੂਲ ਹੋਵੇ, ਖਾਲਸਾ ਸਕੂਲ ਦੇ ਨਾਲ ਪ੍ਰਚਲਿਤ ਹੋਵੇ ਤੇ ਉੱਥੇ ਪ੍ਰਵਾਸੀ ਜਿਹੜੇ ਬੱਚੇ ਨੇ ਉਹ ਪੜ੍ਹ ਰਹੇ ਨੇ ਤੇ ਉੱਥੇ ਪੜ੍ਹ ਕੇ ਇਹ ਉਹਨਾਂ ਨੇ ਇਸ ਬੱਚ- ਵੀਰ ਦੀ ਸਾਡੇ ਦੀ ਦਸਤਾਰ ਨੂੰ ਹੱਥ ਲਾਇਆ ਹੈ ਤੇ ਦੇਖੋ ਕਿੱਡੀ ਮੰਦਭਾਗੀ ਘਟਨਾ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਦੇ ਉੱਤੇ ਸਖਤ ਹੈ, ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਆ। ਸਮਾਂ ਦੇਖੋ ਦਸ ਵਜੇ ਦਾ ਸੀ ਤੇ ਹੁਣ ਚਾਰ ਵੱਜ ਗਏ, ਹਾਲ ਤੱਕ ਕੋਈ ਵੀ ਕਾਰਵਾਈ ਹੈ ਜਿਹੜੀ ਪ੍ਰਸ਼ਾਸਨ ਵੱਲੋਂ ਨਹੀਂ ਹੋਈ।
ਘੱਟ ਤੋਂ ਘੱਟ ਸਮੇਂ ਦੇ ਵਿੱਚ ਉਹਨਾਂ ਜਿਹੜੇ ਬੱਚੇ ਨੇ, ਜਿਹੜੇ ਪ੍ਰਵਾਸੀ ਨੇ, ਬਾਹਰੋਂ ਆ ਕੇ ਇੱਥੇ ਬਦਮਾਸ਼ੀ ਕਰ ਰਹੇ ਨੇ, ਨਸ਼ਾ ਸੇਵਨ ਕਰਦੇ ਨੇ, ਖਾਲਸਾ ਸਕੂਲ ਦਾ ਨਾਮ ਨੂੰ ਬਦਨਾਮ ਕਰ ਰਹੇ ਨੇ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਇਸ ਵੀਰ ਦੀ ਜਿਹੜੀ ਦਸਤਾਰ ਦੀ ਬੇਅਦਬੀ ਹੋਈ ਹੈ, ਉਸ ਦੀ ਸ਼ਾਨ ਨੂੰ ਬਰਕਰਾਰ ਕਰਦੇ ਹੋਏ ਪ੍ਰਸ਼ਾਸਨ ਨੂੰ ਅਪੀਲ ਆ ਵੀ ਉਸ ਦੇ ਉੱਤੇ ਪੂਰੀ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਦੇਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸੁਣਿਆ, ਪੀੜਤ ਨੌਜਵਾਨ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਇਨਸਾਫ ਚਾਹੀਦਾ ਤੇ ਨਾਲ ਹੀ ਦੱਸਿਆ ਕਿ ਉਹ ਪ੍ਰਵਾਸੀ ਜਿਹੜੇ ਨੇ ਨਸ਼ਾ ਵੀ ਕਰਦੇ ਨੇ, ਤਾਂ ਲਗਾਤਾਰ ਕਹਿੰਦੇ ਕੋਸ਼ਿਸ਼ ਕਰ ਰਹੇ ਸੀ ਕਿ ਕਦੋਂ ਹਮਲਾ ਕਰੀਏ, ਅਸੀਂ ਬਚ ਜਾਂਦੇ ਸੀ, ਪਰ ਅੱਜ ਚਾਰ ਪੰਜ ਇਕੱਠੇ ਹੋ ਕੇ ਉੱਥੇ ਆ ਜਾਂਦੇ ਨੇ, ਰਸਤੇ ਦੇ ਵਿੱਚ ਘੇਰ ਕੇ ਉਹਨੂੰ ਕੁੱਟਣਾ ਸ਼ੁਰੂ ਕਰ ਦਿੰਦੇ ਨੇ। ਤਾਂ ਹੁਣ ਕੀ ਇਹ ਪੰਜਾਬੀਆਂ ਦੇ ਦਸਤਾਰਾਂ ਤੱਕ ਹੱਥ ਪਾ ਚੁੱਕੇ ਨੇ, ਤਾਂ ਇਸ ਤੋਂ ਬਾਵਜੂਦ ਵੀ ਇਹਨਾਂ ਨੂੰ ਬਖਸ਼ਿਆ ਜਾਊਗਾ? ਕੀ ਪੰਜਾਬ ਦੇ ਵਿੱਚ ਰਹਿਣ ਦੀ ਇਜਾਜ਼ਤ ਦਿੱਤੀ ਜਾਵੇਗੀ? ਇੱਕ ਪਾਸੇ ਤਾਂ ਕਈ ਲੋਕ ਕਹਿ ਰਹੇ ਨੇ ਕਿ ਬਈਆਂ ਨੂੰ ਕੱਢੋ ਨਾ ਪੰਜਾਬ ਦੇ ਵਿੱਚੋਂ, ਤਾਂ ਪਰ ਜੇ ਪੰਜਾਬ ਦੇ ਵਿੱਚੋਂ ਨਾ ਕੱਢੋ, ਅਜਿਹੀਆਂ ਹਰ ਦਿਨ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਜਿਹੜਾ ਇੱਕ ਹੁਸ਼ਿਆਰਪੁਰ ਦੇ ਵਿੱਚ ਮਾਮਲਾ ਸਾਹਮਣੇ ਆਇਆ ਸੀ, ਉਸਨੇ ਤਾਂ ਸਭ ਨੂੰ ਝੰਜੋੜ ਕੇ ਰੱਖ ਦਿੱਤਾ। ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਅਜਿਹੀਆਂ ਘਟਨਾਵਾਂ ਦਿਨ ਬਾ ਦਿਨ ਵੱਧਦੀਆਂ ਰਹੇ। ਪਟਿਆਲਾ ਦੇ ਵਿੱਚ ਮਾਮਲਾ ਸਾਹਮਣੇ ਆਇਆ, ਪਟਿਆਲਾ ਦੇ ਵਿੱਚ ਅਜਿਹੀ ਘਟਨਾ ਵਾਪਰੀ ਆ ਜਿੱਥੇ ਪ੍ਰਵਾਸੀਆਂ ਨੇ ਸਿੱਖ ਨੌਜਵਾਨ ਕੁੱਟਿਆ। ਅੰਮ੍ਰਿਤਸਰ ਦੇ ਵਿੱਚ ਦੋ ਸਕੇ ਭਰਾਵਾਂ ਨੂੰ ਕੁੱਟਿਆ ਪ੍ਰਵਾਸੀਆਂ ਦੇ ਵੱਲੋਂ, ਦਸਤਾਰਾਂ ਲਾਹ ਦਿੱਤੀਆਂ। ਹੁਣ ਮੰਡੀ ਗੋਬਿੰਦਗੜ੍ਹ ਦੇ ਵਿੱਚ ਵੀ ਅਜਿਹਾ ਹਾਲ ਹੋਇਆ। ਤਾਂ ਤੁਸੀਂ ਕਮੈਂਟ ਕਰਕੇ ਰਾਏ ਜ਼ਰੂਰ ਦਿਓ ਕਿ ਆਖਰ ਇਹਨਾਂ ਪ੍ਰਵਾਸੀਆਂ ਦੇ ਖਿਲਾਫ ਕੋਈ ਐਕਸ਼ਨ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ? ਆਖਰ ਇਹ ਨਾਰਾ ਸਹੀ ਹੈ ਜਾਂ ਗਲਤ ਹੈ ਕਿ